ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ ਗੁਰਾਇਆ ਦੇ ਵਾਰਡ ਨੰਬਰ ਗਿਆਰਾਂ ਦੇ ਕੌਂਸਲਰ ਬਲਵਿੰਦਰ ਕੌਰ ਹੀਰ, ਕੌਂਸਲਰ ਪਤੀ ਸੰਜੀਵ ਹੀਰ ਦੀ ਅਗਵਾਈ ਵਿੱਚ ਮੀਟਿੰਗ ਕੀਤੀ ਗਈ, ਜਿਸ ਵਿੱਚ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ, ਯੁੱਧ ਨਸ਼ਿਆਂ ਵਿਰੁੱਧ ਦੇ ਹਲਕਾ ਕੋਆਰਡੀਨੇਟਰ ਪੰਕਜ ਰਾਏ, ਨਗਰ ਕੌਂਸਲ ਗੁਰਾਇਆ ਦੇ ਪ੍ਰਧਾਨ ਹਰਮੇਸ਼ ਲਾਲ ਚੌਹਾਨ, ਬਲਾਕ ਪ੍ਰਧਾਨ ਸੁਦੇਸ਼ ਕੁਮਾਰ ਬਿੱਲਾ, ਕਾਰਜ ਸਾਧਕ ਅਫਸਰ ਮਨਦੀਪ ਕੁਮਾਰ ਵਿਸ਼ੇਸ਼ ਤੌਰ ਤੇ ਪਹੁੰਚੇ। ਇਸੇ ਤਰ੍ਹਾਂ ਵਾਰਡ ਨੰਬਰ ਦੋ ਤੋਂ ਨਗਰ ਕੌਂਸਲ ਗੁਰਾਇਆ ਦੇ ਵਾਈਸ ਪ੍ਰਧਾਨ ਰਾਹੁਲ ਪੁੰਜ ਦੇ ਨਿਵਾਸ ਸਥਾਨ ਤੇ ਮੀਟਿੰਗ ਕੀਤੀ ਗਈ। ਇਹਨਾਂ ਦੋਵਾਂ ਮੀਟਿੰਗਾਂ ਵਿੱਚ ਲੋਕਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ, ਨਸ਼ਾ ਤਸਕਰਾਂ ਦੇ ਖਿਲਾਫ ਪੰਜਾਬ ਸਰਕਾਰ ਵੱਲੋਂ ਜਾਰੀ ਕੀਤੇ ਗਏ ਨੰਬਰ ਤੇ ਜਾਣਕਾਰੀ ਸਾਂਝੀ ਕਰਨ, ਪੰਜਾਬ ਪੁਲਿਸ ਨੂੰ ਜਾਣਕਾਰੀ ਦੇਣ ਅਤੇ ਵਾਰਡ ਕੌਂਸਲਰਾਂ ਤੇ ਉਹਨਾਂ ਦੀ ਟੀਮ ਨੂੰ ਜਾਣਕਾਰੀ ਦੇਣ ਲਈ ਜਿੱਥੇ ਜਾਗਰੂਕ ਕੀਤਾ ਗਿਆ, ਉੱਥੇ ਸਾਰਿਆਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੀ ਸਹੁੰ ਵੀ ਚੁਕਵਾਈ ਗਈ।
ਅ, ਹਲਕਾ ਵਿਧਾਨ ਸਭਾ ਫਿਲੌਰ ਦਾ ਬਹੁਤ ਹੀ ਮਹੱਤਵਪੂਰਨ ਸ਼ਹਿਰ ਗੁਰਾਇਆ ਔਰ ਗੁਰਾਇਆ ਸ਼ਹਿਰ ਦੇ ਵਿੱਚ ਵਾਰਡ ਨੰਬਰ ਦੋ ਦੇ ਵਿੱਚ ਅੱਜ ਜਿਹੜੀ ਸੀ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਤਹਿਤ ਮੀਟਿੰਗ ਹੋਈ ਆ। ਆ ਸਾਡੇ ਬਹੁਤ ਹੀ ਸਤਿਕਾਰਤ ਸ਼ਖਸੀਅਤ ਰਾਹੁਲ ਪੁੰਜ ਜਿਹੜੇ ਇੱਥੇ ਕੌਂਸਲਰ ਨੇ, ਉਹਨਾਂ ਦਾ ਵਾਰਡ ਆ ਔਰ ਉਹਨਾਂ ਨੇ ਬਹੁਤ ਹੀ ਵਧੀਆ ਉਚੇਚਾ ਪ੍ਰਬੰਧ ਕਰਕੇ ਇੱਥੇ ਸੈਂਕੜੇ ਦੀ ਗਿਣਤੀ ਦੇ ਵਿੱਚ ਜਿਹੜੇ ਹੈ ਆਪਣੇ ਔਰਤਾਂ ਤੇ ਮਰਦ ਜਿਹੜੇ ਹੈਗੇ ਆ, ਇੱਥੇ ਨਿਵਾਸੀ ਜਿਹੜੇ ਸੀਗੇ ਇਸ ਵਾਰਡ ਦੇ, ਉਹ ਇਕੱਤਰਿਤ ਹੋਏ ਆ। ਉਹਨਾਂ ਸਾਰਿਆਂ ਨੇ ਇਹ ਵਚਨਬੱਧਤਾ ਪ੍ਰਗਟਾਈ, ਭਰੋਸਾ ਦਵਾਇਆ ਕਿ ਅਸੀਂ ਇਹ ਹਲਕਾ ਵਿਧਾਨ ਸਭਾ ਫਿਲੌਰ ਦਾ ਜਿਹੜਾ ਸ਼ਹਿਰ ਗੁਰਾਇਆ ਦਾ ਮਹੱਤਵਪੂਰਨ ਜਿਹੜਾ ਇਹ ਵਾਰਡ ਦੋ ਨੰਬਰ ਆ, ਇਸ ਨੂੰ ਅਸੀਂ ਨਸ਼ਾ ਮੁਕਤ ਬਣਾਵਾਂਗੇ। ਸੋ ਅਸੀਂ ਉਹਨਾਂ ਦਾ ਧੰਨਵਾਦ ਕੀਤਾ ਆ ਔਰ ਅਸੀਂ ਵੀ ਉਹਨਾਂ ਨੇ ਸਮੁੱਚੀ ਟੀਮ ਜਿਹੜੀ ਆ ਮੇਰੇ ਨਾਲ ਬੈਠੀ ਆ, ਸਾਡੇ ਸਤੀਸ਼ ਕੁਮਾਰ ਬਿੱਲਾ ਜੀ ਸੀਨੀਅਰ ਮੀਤ ਪ੍ਰਧਾਨ ਔਰ ਰਾਹੁਲ ਪਾਂਜੀ ਇਸ ਵਾਰਡ ਦੇ ਕੌਂਸਲਰ ਔਰ ਬਹੁਤ ਹੀ ਸਤਿਕਾਰ ਪੰਕਜ ਰਾਏ ਜੀ ਜਿਹੜੇ ਸਾਡੇ ਕੋਆਰਡੀਨੇਟਰ ਨੇ, ਸਾਡੇ ਹਰਮੇਸ਼ ਲਾਲ ਜੀ ਜਿਹੜੇ ਹੈਗੇ ਆ ਇੱਥੇ ਪ੍ਰਧਾਨ ਨੇ ਨਗਰ ਕੌਂਸਲ ਦੇ, ਸੰਜੀਵ ਹੀਰ ਜੀ, ਗੁਰਵਿੰਦਰ ਨੌਰਾ ਜੀ, ਕਾਰ ਸਾਧਕਾ ਸਾਰੇ ਇੱਥੇ ਅੱਜ ਹਾਜ਼ਰੀ ਲਵਾਈ ਆ। ਮਨ ਬੜਾ ਖੁਸ਼ ਹੋਇਆ ਆ ਕਿ ਲੋਕਾਂ ਨੇ ਇੰਨਾ ਭਰਵਾਂ ਹੁੰਗਾਰਾ ਦਿੱਤਾ ਆ ਨਸ਼ਿਆਂ ਨੂੰ ਖਾਤਮੇ ਲਈ, ਨਸ਼ਿਆਂ ਵਿਰੁੱਧ ਜਿਹੜੀ ਸੀ ਉਹ ਲਾਮਬੰਦ ਹੋਏ ਆ ਔਰ ਅਸੀਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਗੁਰਾਇਆ ਸ਼ਹਿਰ ਦੀ ਕਾਇਆ ਕਲਪ ਕਰਨ ਦੇ ਵਿੱਚ, ਗੁਰਾਇਆ ਸ਼ਹਿਰ ਦੇ ਵਿਕਾਸ ਦੇ ਵਿੱਚ ਸਾਡੀ ਸਮੁੱਚੀ ਟੀਮ ਦਿਨ ਰਾਤ ਇਸ ਇਹਨਾਂ ਲੋਕਾਂ ਦੇ ਨਾਲ ਖੜੀ ਆ। ਅਸੀਂ ਭਾਵੇਂ ਆ ਪਿਛਲੇ ਦਿਨਾਂ ਦੇ ਵਿੱਚ ਇੱਕ ਕਰੋੜ ਬਾਹਠ ਲੱਖ ਰੁਪਈਆ ਜਿਹੜਾ ਤੇਰਾਂ ਹੀ ਵਾਰਡਾਂ ਨੂੰ ਰਿਲੀਜ਼ ਕੀਤਾ ਆ, ਹਰ ਵਾਰਡ ਦੇ ਵਿੱਚ ਜਿਹੜੇ ਆ ਉਹ ਕੰਮ ਚੱਲ ਰਿਹਾ, ਇਸ ਵਾਰਡ ਦੇ ਵਿੱਚ ਵੀ ਕੰਮ ਚੱਲ ਰਿਹਾ ਹੈਗਾ ਔਰ ਇੱਕ ਕਰੋੜ ਛੇ ਲੱਖ ਰੁਪਈਆ ਖਰਚ ਕੇ ਜਿਹੜਾ ਹੈਗਾ ਗੁਰਾਇਆ ਸ਼ਹਿਰ ਦਾ ਜਿਹੜਾ ਕੋਈ ਲਗਭਗ ਚਾਲੀ ਸਾਲ ਤੋਂ ਜਿਹੜਾ ਸੀਵਰੇਜ ਸਿਸਟਮ ਕਿਸੇ ਨੇ ਸਾਫ਼ ਹੀ ਨਹੀਂ ਕੀਤਾ ਸੀਗਾ, ਉਸ ਦਾ ਵੀ ਅਸੀਂ ਜਿਹੜਾ ਕੋਹੜ ਵੱਢਿਆ ਆ। ਔਰ ਗੁਰਾਇਆ ਸ਼ਹਿਰ ਦੇ ਵਿੱਚ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਕੋਈ ਵੀ ਪਾਣੀ ਦੀ ਬੂੰਦ ਹੁਣ ਜਿਹੜਾ ਹੈਗਾ ਗਲੀਆਂ ਨਾਲੀਆਂ ਗਲੀਆਂ ਦੇ ਵਿੱਚ ਜਿਹੜੀ ਆ ਤੁਹਾਨੂੰ ਨਹੀਂ ਦਿਸੇਗੀ। ਉਹ ਜਿਹੜਾ ਸਾਰਾ ਪਾਣੀ ਆ, ਜਿੱਥੇ ਅਸੀਂ ਤੇਰਾਂ ਕਰੋੜ ਰੁਪਏ ਦੀ ਲਾਗਤ ਦੇ ਨਾਲ ਸੀਵਰੇਜ ਟ੍ਰੀਟਮੈਂਟ ਪਲਾਂਟ ਲਾਇਆ ਵਾ, ਉਹਦੇ ਵਿੱਚ ਜਾਂਦਾ, ਅੱਗੇ ਜਿਹੜਾ ਖੇਤਾਂ ਨੂੰ ਉਹ ਮੁਹੱਈਆ ਹੁੰਦਾ ਆ। ਔਰ ਨਾਲ ਦੀ ਨਾਲ ਬਾਈ ਕਰੋੜ ਰੁਪਏ ਦੀ ਲਾਗਤ ਦੇ ਨਾਲ ਅਸੀਂ ਅੰਮ੍ਰਿਤ ਟੂ ਯੋਜਨਾ ਦੇ ਨਾਲ ਗੁਰਾਇਆ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਵੱਡਾ ਪ੍ਰੋਜੈਕਟ ਜਿਹੜਾ ਬਹੁਤ ਜਲਦੀ ਲਾ ਰਹੇ ਆ। ਔਰ ਨਾਲ ਦੀ ਨਾਲ ਗੁਰਾਇਆ ਸ਼ਹਿਰ ਦੇ ਇਹਨਾਂ ਵਾਰਡਾਂ ਦੀ ਔਰ ਹਲਕੇ ਦੇ ਪਿੰਡਾਂ ਦੀ ਇੱਕ ਮੰਗ ਸੀ ਕਿ ਇੱਥੇ ਜਿਹੜਾ ਹੈ ਥੱਲੇ ਅੰਡਰਬ੍ਰਿਜ ਜਿਹੜਾ ਹੈਗਾ ਉਹ ਬਣਨਾ ਚਾਹੀਦਾ, ਕਿਉਂਕਿ ਇਹ ਬੋਪਾਰਾਮ ਵਾਲਾ ਜਿਹੜਾ ਫਾਟਕ ਆ, ਉੱਥੇ ਲੋਕਾਂ ਨੂੰ ਬਹੁਤ ਇੰਤਜ਼ਾਰ ਕਰਨਾ ਪੈਂਦਾ ਸੀ। ਕਈ ਵਾਰ ਤਾਂ ਜਿਹੜਾ ਰੋਗੀ ਜਾਂ ਮਰੀਜ਼ ਸੀ, ਉਹ ਕਈ ਵਾਰ ਉਸ ਨੂੰ ਜਾਨ ਤੋਂ ਹੱਥ ਧੋਣੇ ਪੈਂਦੇ ਸੀ। ਉਹ ਵੀ ਜਿਹੜਾ ਹੈ ਅੰਡਰਬ੍ਰਿਜ ਦੀ ਪ੍ਰਕਿਰਿਆ ਬਹੁਤ ਜਲਦੀ ਸ਼ੁਰੂ ਹੋਣ ਜਾ ਰਹੀ ਆ। ਸੋ ਅਸੀਂ ਸਾਰੇ ਗੁਰਾਇਆ ਸ਼ਹਿਰ ਦੇ ਨਿਵਾਸੀਆਂ ਨੂੰ, ਖਾਸ ਤੌਰ ਤੇ ਵਾਰਡ ਨੰਬਰ ਦੋ ਦੇ ਨਿਵਾਸੀਆਂ ਨੂੰ, ਨਾਲ ਦੀ ਨਾਲ ਅਸੀਂ ਰਾਹੁਲ ਪੁੰਜ ਨੂੰ, ਕੌਂਸਲਰ ਨੂੰ ਵੀ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਰਕਾਰ ਦਾ ਹਰ ਇੱਕ ਪੈਸਾ ਜਿਹੜਾ ਉਹ ਸਹੀ ਰੂਪ ਦੇ ਵਿੱਚ ਵਿਕਾਸ ਕੰਮਾਂ ਦੇ ਵਿੱਚ ਲਾਉਣ ਲਈ ਅਸੀਂ ਵਚਨਬੱਧ ਹਾਂ। ਸੋ ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ। ਜੈ ਹਿੰਦ। ਹਲਕਾ ਵਿਧਾਨ ਸਭਾ ਫਿਲੌਰ ਦਾ ਮਹੱਤਵਪੂਰਨ ਕਸਬਾ ਗੁਰਾਇਆ, ਗੁਰਾਇਆ ਸ਼ਹਿਰ ਦੇ ਵਿੱਚ ਅੱਜ ਅਸੀਂ ਵਾਰਡ ਨੰਬਰ ਗਿਆਰਾਂ ਦੇ ਵਿੱਚ ਗੁਰੂ ਘਰ ਦੇ ਵਿੱਚ ਇਕੱਤਰਿਤ ਹੋਏ ਹਾਂ। ਸਾਡਾ ਅੱਜ ਦਾ ਮਿਸ਼ਨ ਜਿਹੜਾ ਸੀ, ਗਿਆਰਾਂ ਨੰਬਰ ਵਾਰਡ ਦੇ ਨਿਵਾਸੀਆਂ ਦਾ ਅਸੀਂ ਸਹਿਯੋਗ ਲੈਣਾ ਆ, ਕਿਉਂਕਿ ਪਿਛਲੇ ਸਮੇਂ ਤੋਂ ਦੇਖਿਆ ਕਿ ਨਸ਼ਿਆਂ ਦਾ ਦੌਰ ਜਿਹੜਾ ਹੈਗਾ ਦੋ ਦਹਾਕਿਆਂ ਤੋਂ ਬਹੁਤ ਹੀ ਵੱਡਾ ਜਿਹੜਾ ਹੈਗਾ ਪੰਜਾਬ ਨੂੰ ਢਾਹ ਲਾ ਰਿਹਾ ਸੀ, ਜਦੋਂ ਕਿ ਪੰਜਾਬ ਸਰਕਾਰ ਲਗਾਤਾਰ ਦੋ ਢਾਈ ਸਾਲ ਤੋਂ ਜਿਹੜਾ ਹੈਗਾ ਇਹਨਾਂ ਨਸ਼ਿਆਂ ਵਿਰੁੱਧ ਕੰਮ ਕਰ ਰਹੀ ਆ। ਔਰ ਇਹਨਾਂ ਨੂੰ ਅਸੀਂ ਜਾਗਰੂਕ ਵੀ ਕੀਤਾ ਆ ਔਰ ਨਾਲ ਦੀ ਨਾਲ ਅਸੀਂ ਇਹਨਾਂ ਦਾ ਸਹਿਯੋਗ ਵੀ ਲੈਣ ਲਈ ਸਾਰੇ ਭੈਣਾਂ ਭਰਾਵਾਂ ਦਾ ਜਿਹੜਾ ਹੈਗਾ ਉਹ ਬੇਨਤੀ ਕੀਤੀ ਆ। ਇੱਥੋਂ ਦੇ ਕੌਂਸਲਰ ਜਿਹੜੇ ਹੈਗੇ ਆ ਬਲਵਿੰਦਰ ਕੌਰ ਹੀਰ ਜੀ, ਉਹਨਾਂ ਦੇ ਹਮ ਸਫਰ ਸੰਜੀਵ ਹੀਰ ਜੀ ਔਰ ਸਾਡੇ ਹਰਮੇਸ਼ ਲਾਲ ਪ੍ਰਧਾਨ ਜੀ ਔਰ ਤਰਸੇਮ ਲਾਲ ਜੀ ਔਰ ਸਾਡੇ ਗੁਰਵਿੰਦਰ ਨੌਰਾ ਜੀ, ਮਨਦੀਪ ਸਿੰਘ ਜੀ ਸਾਡੇ ਕਾਰਜ ਸਾਧਕ ਅਫਸਰ ਔਰ ਹੋਰ ਸਾਰੀਆਂ ਹੀ ਸਾਡੇ ਬਿੱਲਾ ਜੀ ਜਿਹੜੇ ਸਾਡੇ ਵਾਈਸ ਪ੍ਰਧਾਨ ਵੀ ਨੇ ਔਰ ਨਾਲ ਦੀ ਨਾਲ ਜਿਹੜੇ ਸਾਡੇ ਬਲਾਕ ਪ੍ਰਧਾਨ ਵੀ ਨੇ। ਅਸੀਂ ਸਾਰਿਆਂ ਨੇ ਅੱਜ ਇੱਥੇ ਆ ਕੇ ਜਿਹੜਾ ਮਹਿਸੂਸ ਕੀਤਾ ਕਿ ਵਾਰਡ ਨੰਬਰ ਗਿਆਰਾਂ ਦੇ ਲੋਕ ਬਹੁਤ ਹੀ ਜਾਗਰੂਕ ਹੋ ਚੁੱਕੇ ਹੈਗੇ ਆ। ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਕਿ ਅਸੀਂ ਨਸ਼ਿਆਂ ਦੇ ਖਿਲਾਫ ਪਹਿਲਾਂ ਵੀ ਡਟ ਕੇ ਖੜੇ ਸੀ ਤੇ ਅੱਜ ਵੀ ਜਿਹੜੇ ਖੜੇ ਆ, ਅਸੀਂ ਵਾਰਡ ਨੰਬਰ ਗਿਆਰਾਂ ਨੂੰ ਜਿਹੜਾ ਹੈ ਉਹ ਨਸ਼ਾ ਮੁਕਤ ਜਿਹੜਾ ਵਾਰਡ ਬਣਾਉਣਾ ਆ, ਇਹ ਸਾਰਿਆਂ ਦੇ ਭਰੋਸਾ ਦਿੱਤਾ ਆ। ਔਰ ਮੈਂ ਇਹਨਾਂ ਨੂੰ ਵਚਨ ਦਿੱਤਾ ਆ ਕਿ ਜਿੱਥੇ ਆਮ ਆਦਮੀ ਪਾਰਟੀ ਸਰਕਾਰ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਦੀ ਰਹਿਨੁਮਾਈ ਦੇ ਵਿੱਚ, ਅਗਵਾਈ ਦੇ ਵਿੱਚ ਸਮੁੱਚੇ ਪੰਜਾਬ ਦੇ ਵਿੱਚ ਵਿਕਾਸ ਦੀਆਂ ਜਿਹੜੀਆਂ ਹਨੇਰੀਆਂ ਆ ਰਹੀਆਂ, ਉਹਦੇ ਵਿੱਚ ਅਸੀਂ ਇਹ ਵਾਰਡ ਨੰਬਰ ਗਿਆਰਾਂ ਨੂੰ ਇੱਕ ਨਮੂਨੇ ਦਾ ਸ਼ਹਿਰ ਸ਼ਹਿਰ ਦੇ ਵਿੱਚ ਵਾਰਡ ਬਣਾਵਾਂਗੇ। ਔਰ ਤੇਰਾਂ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਹੈਗਾ ਹੁਣ ਵੀ ਵਿਕਾਸ ਦੇ ਜਿਹੜੇ ਕਾਰਜ ਚੱਲ ਰਹੇ ਆ, ਅਸੀਂ ਵੇਖਣ ਵੀ ਜਾ ਰਹੇ ਆ। ਔਰ ਨਾਲ ਦੀ ਨਾਲ ਇੱਕ ਕਰੋੜ ਬਾਹਠ ਲੱਖ ਦੇ ਜਿਹੜੇ ਹੈਗਾ ਸਮੁੱਚੇ ਗੁਰਾਇਆ ਸ਼ਹਿਰ ਦੇ ਵਿੱਚ ਜਿਹੜੇ ਵਿਕਾਸ ਕਾਰਜਾਂ ਲਈ ਜਿਹੜੇ ਗਿਆ ਉਹ ਫੰਡ ਰਿਲੀਜ਼ ਹੋ ਚੁੱਕੇ ਆ।
ਚੋਣਾਂ ਤੋਂ ਪਹਿਲਾਂ ਵੀ ਲਗਭਗ ਸਾਢੇ ਤਿੰਨ ਕਰੋੜ ਜਿਹੜੇ ਹੈਗੇ ਆ ਗੁਰਾਇਆ ਸ਼ਹਿਰ ਨੂੰ ਜਿਹੜੇ ਸੀ ਉਹ ਦਿੱਤੇ ਗਏ ਸੀਗੇ ਔਰ ਨਾਲ ਦੀ ਨਾਲ ਇੱਕ ਕਰੋੜ ਛੇ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਗੁਰਾਇਆ ਸ਼ਹਿਰ ਦਾ ਨਵੀਨੀਕਰਨ, ਸੁੰਦਰੀਕਰਨ ਕਰਨਾ ਸੀ, ਸੀਵਰੇਜ ਸਿਸਟਮ ਦੀ ਸਾਫ਼ ਸਫਾਈ ਕਰਨੀ ਸੀ, ਉਹ ਵੀ ਅੰਤਲੇ ਪੜਾਅ ਦੇ ਵਿੱਚ ਜਿਹੜਾ ਹੈਗਾ ਚੱਲ ਰਿਹਾ। ਬਹੁਤ ਜਲਦੀ ਜਿਹੜਾ ਹੈਗਾ ਵੱਡਾ ਜਿਹੜਾ ਹੈਗਾ ਆ ਅੰਡਰ ਬ੍ਰਿਜ, ਜਿਹੜਾ ਕਿ ਸਾਰੇ ਹਲਕੇ ਇਲਾਕੇ ਦੀ, ਖਾਸ ਤੌਰ ਤੇ ਇਹ ਸਾਡੇ ਚਾਰ ਵਾਰਡਾਂ ਦੀ ਜਿਹੜੀ ਸੀ ਬਹੁਤ ਵੱਡੀ ਮੰਗ ਸੀ, ਉਹ ਤੇ ਵੀ ਜਿਹੜੇ ਬਹੁਤ ਜਲਦੀ ਜਿਹੜਾ ਹੈਗਾ ਉਹ ਕੰਮ ਹੋਣ ਜਾ ਰਿਹਾ ਹੈਗਾ। ਸੋ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਭਰੋਸਾ ਦਿਵਾਉਂਦੇ ਹਾਂ ਕਿ ਵਿਕਾਸ ਦੇ ਕੰਮਾਂ ਦੀਆਂ ਤਾਂ ਹਨੇਰੀਆਂ ਆਉਣਗੀਆਂ, ਪਰੰਤੂ ਆਹ ਜਿਹੜਾ ਪੁਰਾਣੀਆਂ ਸਮੇਂ ਦੀਆਂ ਸਰਕਾਰਾਂ, ਅਕਾਲੀ ਦਲ, ਕਾਂਗਰਸ ਸਰਕਾਰਾਂ ਨੇ ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ ਇਸ ਪੰਜਾਬ ਦੇ ਵਿੱਚ ਪਾਇਆ ਸੀ, ਉਸ ਨੂੰ ਆਪਾਂ ਨਿਜਾਤ ਦਿਵਾਉਣ ਦੇ ਲਈ ਆਓ ਡਟ ਕੇ ਜਿਹੜਾ ਹੈਗਾ ਸਾਥ ਦਿਓ। ਨਸ਼ੇ ਦੇ ਤਸਕਰਾਂ ਨੂੰ, ਨਸ਼ੇ ਦੇ ਵਪਾਰੀਆਂ ਨੂੰ ਆਪਾਂ ਜੇਲ੍ਹ ਦੀਆਂ ਸਲਾਖਾਂ ਤੱਕ ਭੇਜਣ ਦਾ ਜਿਹੜਾ ਉਹ ਕੰਮ ਕਰੀਏ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ। ਜੈ ਹਿੰਦ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਅੱਜ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜਿਹੜੀ ਮੁਹਿੰਮ ਹੈਗੀ ਆ, ਉਹ ਅੱਜ ਵਾਰਡ ਨੰਬਰ ਦੋ ਦੇ ਵਿੱਚ ਮੈਨੂੰ ਮੌਕਾ ਮਿਲਿਆ ਵੀ ਜਿਹੜਾ ਹੈਗਾ ਵੀ ਮੈਂ ਵੀ ਪੰਜਾਬ ਸਰਕਾਰ ਦੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਹੈਗੀ ਆ, ਉਸ ਮੁਹਿੰਮ ਦੇ ਵਿੱਚ ਅਸੀਂ ਵੀ ਪੂਰਾ ਪੂਰਾ ਹਿੱਸਾ ਪਾਈਏ। ਤੇ ਮੈਂ ਧੰਨਵਾਦ ਕਰਦਾ ਆਪਣੇ ਵਾਰਡ ਨੰਬਰ ਦੋ ਦੇ ਮੇਰੀਆਂ ਮਾਤਾਵਾਂ, ਭੈਣਾਂ, ਬੀਬੀਆਂ, ਮੇਰੇ ਬਜ਼ੁਰਗ, ਮੇਰੇ ਭਰਾ, ਜਿਨ੍ਹਾਂ ਨੇ ਮੇਰੇ ਇੱਕ ਨਿੱਕੇ ਜਿਹੇ ਸੱਦੇ ਤੇ ਵੱਧ ਚੜ੍ਹ ਕੇ ਹਿੱਸਾ ਪਾਇਆ ਤੇ ਇੱਥੇ ਆ ਕੇ ਸੰਕ- ਸੰਕਲਪ ਲਿਆ। ਜਿਤਨੇ ਵੀ ਸਾਡੇ ਬੰਦੇ, ਬੀਬੀਆਂ ਸਾਡੀਆਂ ਸਾਰੀਆਂ ਆਈਆਂ ਸੀ, ਉਹਨਾਂ ਨੇ ਇੱਕ ਸੰਕਲਪ ਲਿਆ ਵੀ ਕੋਈ ਵੀ ਜਿਹੜਾ ਸਾਡੇ ਆਲੇ ਦੁਆਲੇ ਜੇ ਕੋਈ ਨਸ਼ਾ ਵੇਚੂਗਾ ਜਾਂ ਕੋਈ ਨਸ਼ਾ ਪੀਂਦਾ, ਅਸੀਂ ਜਿਹੜੀ ਤੁਰੰਤ ਜਿਹੜੀ ਜਾਣਕਾਰੀ ਹੈਗੀ ਆ, ਉਹ ਅਸੀਂ ਜਿਹੜਾ ਸਾਡਾ ਮਾਨ ਸਰਕਾਰ ਨੇ ਨੰਬਰ WhatsApp ਤੇ ਜਾਰੀ ਕੀਤਾ ਹੈਗਾ, ਤੁਰੰਤ ਅਸੀਂ ਉੱਥੇ ਦੇਵਾਂਗੇ। ਤੇ ਅਸੀਂ ਸਾਰਿਆਂ ਨੇ ਸੰਕਲਪ ਵੀ ਲਿਆ ਵੀ ਅਸੀਂ ਇਸ ਨਸ਼ੇ ਦੇ ਕੋਹੜ ਨੂੰ ਪੰਜਾਬ ਦੇ ਵਿੱਚੋਂ ਕੱਢ ਕੇ ਹੀ ਦਮ ਲਵਾਂਗੇ। ਸੋ ਮੈਂ ਰਿਣੀ ਆ ਸਾਰਿਆਂ ਦਾ ਔਰ ਮੇਰੇ ਨਾਲ ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਹਰਮੇਸ਼ ਲਾਲ ਜੀ, ਜਿਨ੍ਹਾਂ ਦਾ ਮੈਂ ਇੱਥੇ ਆਇਆਂ ਨੂੰ ਜੀ ਆਇਆਂ ਨੂੰ ਆਖਦਾ ਹਾਂ, ਤੇ ਸੀਨੀਅਰ ਜਿਹੜੇ ਹੈਗੇ ਆ ਮੇਰੇ ਵਾਈ ਕੌਂਸਲ ਦੇ ਪ੍ਰਧਾਨ ਸੁਦੇਸ਼ ਕੁਮਾਰ ਬਿੱਲਾ ਜੀ ਔਰ ਸਾਡੇ ਹੀਰ ਸਾਹਿਬ, ਸਾਡੇ ਕੌਂਸਲਰ ਸਾਹਿਬ ਗੁਰਵਿੰਦਰ ਨੌਰਾ ਜੀ, ਸਾਡੇ ਕੋਆਰਡੀਨੇਟਰ ਰਾਏ ਸਾਹਿਬ ਔਰ ਸਾਡੇ ਕਾਰਜ ਸਾਧਕ ਅਫਸਰ ਸਾਡੇ ਮਨਦੀਪ ਕੁਮਾਰ ਜੀ ਈਓ ਸਾਹਿਬ, ਉਹਨਾਂ ਦਾ ਮੈਂ ਧੰਨਵਾਦ ਕਰਦਾ ਹਾਂ। ਮੁੱਖ ਜਿਹੜਾ ਹੈਗਾ ਮੈਂ ਧੰਨਵਾਦ ਕਰਦਾ ਸਾਡੇ ਹਲਕੇ ਦੇ ਨੁਮਾਇੰਦਗੀ ਕਰ ਰਹੇ ਸਾਡੇ ਹਲਕੇ ਦੇ ਸਾਡੇ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਸਾਹਿਬ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਘਰ ਪਹੁੰਚੇ ਹੈਗੇ ਆ, ਤੇ ਮੈਂ ਇਹਨਾਂ ਦਾ ਇੱਥੇ ਆਏ ਨੂੰ ਜੀ ਆਇਆਂ ਨੂੰ ਆਖਦਾ ਹਾਂ। ਤੇ ਪੰਜਾਬ ਸਰਕਾਰ ਦੀ ਜਿਹੜੀ ਮੁਹਿੰਮ ਹੈਗੀ ਆ ਯੁੱਧ ਨਸ਼ਿਆਂ ਵਿਰੁੱਧ, ਅਸੀਂ ਡਟ ਕੇ ਸਾਥ ਦੇਵਾਂਗੇ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ।
ਅੱਜ ਵਾਰਡ ਨੰਬਰ ਗਿਆਰਾਂ ਨਗਰ ਕੌਂਸਲ ਗੁਰਾਇਆ ਵਿਖੇ ਜਿਹੜਾ ਹੈਗਾ ਅੱਜ ਯੁੱਧ ਨਸ਼ਿਆਂ ਵਿਰੁੱਧ ਜੋ ਪੰਜਾਬ ਸਰਕਾਰ ਵੱਲੋਂ ਮੁਹਿੰਮ ਛੇੜੀ ਗਈ ਆ, ਜਿਸ ਦੇ ਤਹਿਤ ਅੱਜ ਵਾਰਡ ਨੰਬਰ ਗਿਆਰਾਂ ਵਿੱਚ ਪ੍ਰੋਗਰਾਮ ਜਿਹੜਾ ਹੈਗਾ ਜਾਗਰੂਕਤਾ ਪ੍ਰੋਗਰਾਮ ਕੀਤਾ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਸਾਡੇ ਬਹੁਤ ਹੀ ਸਤਿਕਾਰਯੋਗ ਮਾਨਯੋਗ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਹਲਕਾ ਇੰਚਾਰਜ ਆਮ ਆਦਮੀ ਪਾਰਟੀ, ਉਹਨਾਂ ਦੇ ਨਾਲ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਮਨਦੀਪ ਸਿੰਘ ਜੀ, ਉਹਨਾਂ ਦੇ ਨਾਲ ਸਾਡੇ ਮਾਨਯੋਗ ਪ੍ਰਧਾਨ ਨਗਰ ਕੌਂਸਲ ਗੁਰਾਇਆ ਸ਼੍ਰੀ ਹਰਮੇਸ਼ ਲਾਲ ਜੀ ਔਰ ਕੋਆਰਡੀਨੇਟਰ ਸ਼੍ਰੀ ਪੰਕਜ ਭਾਰਦਵਾਜ ਜੀ ਜਿਹੜੇ ਆ ਉਚੇਚੇ ਤੌਰ ਤੇ ਉਹ ਪਹੁੰਚੇ ਆ, ਔਰ ਉਹਨਾਂ ਦੇ ਨਾਲ ਬਲਾਕ ਪ੍ਰਧਾਨ ਸੁਦੇਸ਼ ਬਿੱਲਾ ਜੀ ਔਰ ਨੌਰਾ ਜੀ ਔਰ ਸਮੂਹ ਮਹੱਲਾ ਨਿਵਾਸੀ ਇੱਥੇ ਉਹ ਉਹਨਾਂ ਨੇ ਆ ਕੇ ਸ਼ਿਰਕਤ ਕੀਤੀ ਆ। ਔਰ ਅੱਜ ਵਿਸ਼ਵਾਸ ਦਿਵਾਇਆ ਗਿਆ ਵਾਰਡ ਨੰਬਰ ਗਿਆਰਾਂ ਗਿਆਰਾਂ ਵੱਲੋਂ ਕਿ ਅਸੀਂ ਨਸ਼ਿਆਂ ਦਾ ਜਿਹੜਾ ਹੈਗਾ ਉਹ ਡਟ ਕੇ ਵਿਰੋਧ ਕਰਾਂਗੇ ਔਰ ਜਿੱਥੇ ਵੀ ਕਿਸੇ ਨੂੰ ਸਮਝਾਉਣ ਦੀ ਲੋੜ ਹੋਈ, ਕਿਸੇ ਨੂੰ ਗਾਈਡ ਕਰਨ ਦੀ ਲੋੜ ਹੋਈ, ਅਸੀਂ ਉਹ ਵੀ ਜਿਹੜਾ ਹੈਗਾ ਕਰਾਂਗੇ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਔਰ ਆਪਣੀ ਵਾਈਫ ਕੌਂਸਲਰ ਸ਼੍ਰੀਮਤੀ ਬਲਵਿੰਦਰ ਕੌਰ ਹੀਰ ਕਸ਼ਿਸ਼ ਵੱਲੋਂ ਜਿਹੜਾ ਹੈਗਾ ਮਹੱਲਾ ਨਿਵਾਸੀਆਂ ਦਾ ਔਰ ਹਾਈ ਕਮਾਂਡ ਦਾ ਜਿਹੜਾ ਹੈਗਾ ਉਹ ਧੰਨਵਾਦ ਕਰਦਾ ਔਰ ਉਹਨਾਂ ਨੂੰ ਵਿਸ਼ਵਾਸ ਦਿਵਾਉਂਦਾ, ਜੋ ਜ਼ਿੰਮੇਵਾਰੀ ਸਾਨੂੰ ਉਹ ਦੇਣਗੇ ਅਸੀਂ ਉਹ ਤਨਦੇਹੀ ਦੇ ਨਾਲ ਜਿਹੜੀ ਆ ਉਹ ਪੂਰੀ ਕਰਾਂਗੇ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਪੰਕਜ ਰਾਏ ਭਾਰਦਵਾਜ, ਕੋਆਰਡੀਨੇਟਰ ਹਲਕਾ ਫਿਲੌਰ ਯੁੱਧ ਨਸ਼ਿਆਂ ਵਿਰੁੱਧ ਅ, ਯੁੱਧ ਨਸ਼ਿਆਂ ਵਿਰੁੱਧ ਹਲਕਾ ਫਿਲੌਰ ਦੇ ਵਿੱਚ ਜਿਹੜੀ ਇਹ ਮੁਹਿੰਮ ਚੱਲ ਰਹੀ ਹੈ, ਅੱਜ ਇਹ ਗੁਰਾਇਆਂ ਦੇ ਵਿੱਚ ਵਾਰਡ ਨੰਬਰ ਗਿਆਰਾਂ ਤੇ ਵਾਰਡ ਨੰਬਰ ਦੋ ਦੇ ਵਿੱਚ ਇਹਨਾਂ ਦੀ ਮੀਟਿੰਗ ਕਰਵਾਈ ਗਈ, ਜਿੱਥੇ ਸਾਨੂੰ ਬਹੁਤ ਹੀ ਭਰਵਾਂ ਹੁੰਗਾਰਾ ਮਿਲਿਆ। ਯੁੱਧ ਨਸ਼ਿਆਂ ਵਿਰੁੱਧ ਇਸ ਮੁਹਿੰਮ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਦਿਸ਼ਾ ਅਨੁਸਾਰ ਅਤੇ ਸ਼੍ਰੀ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਦੀ ਰਹਿਨੁਮਾਈ ਹੇਠ ਹਲਕਾ ਫਿਲੌਰ ਦੇ ਵਿੱਚ ਚੱਲ ਰਹੀ ਹੈ। ਅਸੀਂ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਇਸ ਮੁਹਿੰਮ ਬਾਰੇ ਜਾਗਰੂਕ ਕਰ ਰਹੇ ਹਾਂ ਕਿ ਆਓ ਅੱਜ ਆਪਾਂ ਵੀ ਇਸ ਮੁਹਿੰਮ 'ਚ ਸ਼ਾਮਲ ਹੋਈਏ ਔਰ ਨਸ਼ਾ ਵੇਚਣ ਵਾਲੇ ਜਿਹੜੇ ਤਸਕਰ ਹੈਗੇ ਆ, ਉਹਨਾਂ ਨੂੰ ਆਪਾਂ ਆਪਣੇ ਸ਼ਹਿਰ 'ਚੋਂ, ਆਪਣੇ ਪਿੰਡ 'ਚੋਂ ਭਜਾਈਏ ਔਰ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜੀਏ ਔਰ ਜਿਹੜੇ ਸਾਡੇ ਭਰਾ, ਸਾਡੇ ਬੱਚੇ ਨਸ਼ੇ ਦੀ ਦਲਦਲ 'ਚ ਫਸ ਚੁੱਕੇ ਹਨ, ਉਹਨਾਂ ਨੂੰ ਆਪਾਂ ਉਸ ਦਲਦਲ 'ਚੋਂ ਕੱਢ ਕੇ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਭੇਜੀਏ। ਸਰਕਾਰ ਵੱਲੋਂ ਇਸ ਮੁਹਿੰਮ ਨੂੰ ਬਹੁਤ ਭਰਵਾਂ ਹੁੰਗਾਰਾ ਅ, ਮਿਲਿਆ ਹੈ ਔਰ ਸਾਰਿਆਂ ਨੂੰ ਇਹ ਜਾਣ ਕੇ ਵੀ ਅ, ਉਹ ਵੀ ਜਾਣਕਾਰੀ ਅਸੀਂ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਆਪਾਂ ਬੱਚਿਆਂ ਨੂੰ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਭੇਜਦੇ ਹਾਂ, ਉਹਦਾ ਸਾਰਾ ਖਰਚਾ ਜਿਹੜਾ ਹੈ ਗੌਰਮੈਂਟ ਆਪਣੇ ਕੋਲੋਂ ਪੇ ਕਰਦੀ ਹੈ। ਸੋ ਆਪਾਂ ਵੀ ਇਸ ਮੁਹਿੰਮ 'ਚ ਸ਼ਾਮਲ ਹੋ ਕੇ ਆਪਣੇ ਆਲੇ ਦੁਆਲੇ ਨੂੰ ਨਸ਼ਾ ਮੁਕਤ ਬਣਾਈਏ। ਧੰਨਵਾਦ।